ਦੇਖੋ, ਮੈਨੂੰ ਬਹੁਤ ਖੁਸ਼ੀ ਹੋਈ ਇਸ ਗੱਲ ਦੀ ਕਿ ਅੱਜ ਦੇ ਯੁੱਗ ਦੇ ਵਿੱਚ ਜਿਹੜਾ ਟ੍ਰੈਂਡ ਹੈ ਸਾਡੇ ਕਲਾਕਾਰਾਂ ਨੇ, ਉਹ ਬਹੁਤ ਇੱਕ ਖਤਰਨਾਕ ਤਰੀਕੇ ਦਾ ਵਿਸ਼ਾ ਜਿਹੜਾ ਸ਼ੁਰੂ ਹੋਇਆ ਹੈ। ਤੇ ਜਾਂ ਨਸ਼ਿਆਂ ਦੇ ਉੱਤੇ ਗਾਣੇ ਹੁੰਦੇ ਆ, ਜਾਂ ਬੰਦੂਕਾਂ ਬੰਦਾਕਾਂ ਦੇ ਗਾਣੇ ਹੁੰਦੇ ਆ, ਜਾਂ ਆਪਣੇ ਕੋਈ ਇਸ ਤਰੀਕੇ ਦੇ ਗਾਣੇ ਹੁੰਦੇ ਜਿਹਦੇ ਨਾਲ ਸਮਾਜ ਜਿਹੜਾ ਗੁੰਮਰਾਹ ਹੁੰਦਾ। ਲੇਕਿਨ ਜਦੋਂ ਮੈਂ ਆਹ ਟਰੈਕ ਮੈਨੂੰ ਸਨੀ ਹੋਰਾਂ ਨੇ ਭੇਜਿਆ ਤੇ ਮੇਰਾ ਦਿਲ ਆਪਣੇ ਆਪ ਕੀਤਾ ਕਿ ਮੈਂ ਬਹੁਤ ਸਾਰੇ ਕੰਮ, ਬਹੁਤ ਸਾਰੇ ਰੁਝੇਵੇਂ, ਹਾਲੇ ਮੈਂ ਰਾਤੀਂ ਜਹਾਜ਼ ਤੋਂ ਘਰੇ ਆਇਆ ਸੀ, ਲੇਕਿਨ ਚੱਕਰ ਵੀ ਆ ਰਹੇ ਸੀ, ਲੇਕਿਨ ਮੈਂ ਪਹੁੰਚਣਾ ਜ਼ਰੂਰ ਸੀ ਕਿਉਂਕਿ ਗਾਣਾ ਮੈਨੂੰ ਬਹੁਤ ਅਪੀਲ ਕੀਤਾ ਗਾਣੇ ਨੇ ਔਰ ਬੜਾ ਅੱਛਾ ਵਿਸ਼ਾ ਚੁਣਿਆ ਤੇ ਇਸ ਵਿਸ਼ੇ ਤੇ ਅਜੇ ਤੱਕ ਗਾਣਾ ਕੋਈ ਆਇਆ ਵੀ ਹੈ ਨਹੀਂ। ਤੇ ਇਸ ਕਰਕੇ ਇਹ ਗਾਣਾ ਸੁਣ ਕੇ ਹੋ ਸਕਦਾ ਜੇ ਕਿਸੇ ਦਾ ਕੋਈ ਤਲਾਕ ਹੋਣ ਵਾਲਾ ਹੋਵੇ, ਰੱਬ ਨਾ ਕਰੇ, ਖੁਦਾ ਨਾ ਖਾਸਤਾ, ਤੇ ਉਹ ਸ਼ਾਇਦ ਸੇਧ ਲੈਣਗੇ ਵੀ ਬੱਚੇ ਸਾਡੇ ਰੁਲ ਜਾਣਗੇ ਜਾਂ ਬੱਚਿਆਂ ਦਾ ਭਵਿੱਖ ਜਿਹੜਾ ਖਰਾਬ ਹੋ ਜਾਊਗਾ। ਤੇ ਇਸ ਕਰਕੇ ਗਾਣਾ ਬਹੁਤ ਅੱਛਾ ਤੇ ਗਾਣੇ ਦੀ ਬਹੁਤ ਬਹੁਤ ਮੁਬਾਰਕਬਾਦ ਹੈ। ਔਰ ਖਾਸ ਕਰਕੇ SBK ਜਿਹੜੀ ਰਿਕਾਰਡ UK ਵਾਲੇ ਆ, ਉਸ ਪੂਰੀ ਟੀਮ ਨੂੰ, ਵਿੱਚ ਮਿਊਜ਼ਿਕ ਡਾਇਰੈਕਟਰ ਨੂੰ, ਵਿੱਚ ਵੀਡੀਓ ਡਾਇਰੈਕਟਰ ਨੂੰ, ਵਿੱਚ ਸਾਡੇ ਸਿੰਗਰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇ ਹੱਕਦਾਰ ਹੈ। ਔਰ ਇਹੋ ਜਿਹੇ ਗਾਣੇ ਆਉਣੇ ਚਾਹੀਦੇ ਆ ਜਿਹੜੇ ਸਮਾਜ ਨੂੰ ਸੇਧ ਦੇਣ।
ਤੁਸੀਂ ਆਪਣੇ ਬਾਰੇ ਦੱਸੋ, ਤੁਸੀਂ ਪੜ੍ਹਦੇ ਹੋ?
ਹਾਂਜੀ, ਮੈਂ 7th class ਵਿੱਚ ਪੜ੍ਹਦਾ।
ਗਾਣਾ ਕਿੱਦਾਂ ਸ਼ੁਰੂ ਕੀਤਾ?
ਗਾਣਾ ਵਧੀਆ ਸ਼ੁਰੂ ਹੋ ਗਿਆ।
ਨਹੀਂ, ਸ਼ੁਰੂ ਤੇ ਹੋ ਗਿਆ, ਸ਼ੁਰੂ ਕਿੱਦਾਂ ਕੀਤਾ? ਕਦੋਂ ਤੋਂ ਗਾਣਾ ਸ਼ੁਰੂ ਕੀਤਾ?
ਸ਼ੁਰੂਆਤ ਕਿੱਦਾਂ ਕੀਤੀ ਸਿੱਖਣ ਦੀ?
ਸਿੱਖਣ ਦੀ ਜਦੋਂ ਮੇਰੇ ਪਾਪਾ ਗਾਉਂਦੇ ਹੁੰਦੇ ਸੀ।
ਕੀ ਨਾਮ ਹੈ ਉਹਨਾਂ ਦਾ?
ਮੇਰੇ ਪਾਪਾ ਜੀ ਦਾ ਨਾਮ ਅਕਬਰ ਆਲਮ। ਉਹ ਗਾਉਂਦੇ ਸੀ, ਮੈਨੂੰ ਦੇਖ ਕੇ ਸਿੱਖਣ ਦਾ ਯਾਨੀ ਹੋਇਆ ਵੀ ਹਾਂ, ਮੈਂ ਸਿੱਖਣਾ। ਉਦੋਂ ਮੇਰੀ ਸਿਸਟਰ ਅਲੀਸ਼ਾ ਆਲਮ ਵੀ ਉਦੋਂ ਸਿੱਖ ਰਹੀ ਸੀ। ਉਦੋਂ ਫਿਰ ਮੈਂ ਛੋਟਾ ਸੀ, ਉਦੋਂ ਮੈਂ ਨਹੀਂ ਸਿੱਖ ਸਕਦਾ ਸੀ। ਫਿਰ ਪਾਪਾ ਮੈਨੂੰ ਛੋਟੇ ਹੁੰਦੇ ਨੂੰ ਸਿਖਾਉਣ ਲੱਗ ਗਏ। ਫਿਰ ਇਸ ਕਰਕੇ ਮੈਂ ਆਪਣੇ ਪਾਪਾ ਦੀ ਵਜ੍ਹਾ ਤੇ ਇਸ ਮੁਕਾਮ ਤੇ ਪਹੁੰਚ ਪਾਈ।
ਕਿੰਨੀ ਉਮਰ 'ਚ ਸ਼ੁਰੂ ਕੀਤਾ ਸੀ?
ਮੈਂ ਹੁੰਦਾ ਸੀ 2-3 ਸਾਲ ਦਾ ਹੁੰਦਾ ਸੀ।
ਅਲੱਗ-ਅਲੱਗ ਲੈਂਗੁਏਜਸ 'ਚ ਗਾਣੇ ਗਾਉਣ ਦਾ ਸ਼ੌਂਕ ਕਿੱਥੋਂ ਪਿਆ ਤੁਹਾਨੂੰ?
ਮੈਨੂੰ ਮੋਬਾਈਲ ਤੋਂ।
ਬੇਟਾ ਜੀ, ਸਿੰਗਿੰਗ ਦੇ ਨਾਲ ਨਾਲ ਜਿਹੜਾ ਆ ਮਿਊਜ਼ੀਅਮ ਦਾ ਵੀ ਸ਼ੌਂਕ ਰੱਖਦੇ ਹੋ ਤੁਸੀਂ?
ਹਾਂਜੀ। ਮੈਨੂੰ ਸਾਰੇ ਇੰਸਟਰੂਮੈਂਟ ਆਉਂਦੇ ਆ।
ਮਿਊਜ਼ਿਕ ਦਾ ਸ਼ੌਂਕ? ਕਿਹੜੇ ਵਾਲਾ ਜੀ, ਕੋਈ ਜ਼ਿਕਰ ਕਰ ਸਕਦੇ ਹੋ? ਕਿਹੜਾ ਕਿਹੜਾ ਪਲੇ ਕਰ ਲੈਂਦੇ ਹੋ ਸਾਜ਼?
ਢੋਲ, ਗਿਟਾਰ, ਢੋਲਕ ਤੇ ਹਾਰਮੋਨੀਅਮ, ਤਬਲਾ।
ਜਿੱਦਾਂ ਮੰਨ ਲਓ ਹਰਿਆਣਵੀ, ਹਿਮਾਚਲੀ, ਪਹਾੜੀ, ਇਹ ਵੀ ਗੀਤ ਆਉਂਦੇ ਤੁਹਾਨੂੰ? ਰਾਜਸਥਾਨੀ, ਬੰਗਾਲੀ?
ਪਹਿਲੂ ਵਿੱਚ ਮੇਰੀ ਦੀਦੀ ਹਾਂ।
ਮਾਂ ਬਾਪ ਦਾ ਵੱਖ ਵੱਖ ਹੋਣਾ, ਅਸੀਂ ਕਿੰਨੇ ਬਦਨਸੀਬੀ ਹਾਂ।
ਉਂਝ ਨਿਆਣੇ ਬੇਸ਼ੱਕ ਨਿਆਣੇ ਹਾਂ, ਸਮਝਾਣੇ ਬੇਇਤਫਾਕ ਦੀਆਂ। ਰੱਬਾ ਸਾਡੇ ਮੰਮੀ ਡੈਡੀ ਜੀ ਕਿਉਂ ਗੱਲਾਂ ਕਰਨ ਤਲਾਕ ਦੀਆਂ? ਰੱਬਾ ਸਾਡੇ ਮੰਮੀ ਡੈਡੀ ਜੀ ਕਿਉਂ ਗੱਲਾਂ ਕਰਨ ਤਲਾਕ ਦੀਆਂ? ਕਿਉਂ ਗੱਲਾਂ ਕਰਨ ਤਲਾਕ ਦੀਆਂ? ਗੱਲ ਗੱਲ
ਚਲਾਓ ਚਲਾਓ।
ਹਾਂ ਪਹਿਲੂ ਮੈਂ ਤੇ ਮੇਰੀ ਦੀਦੀ ਹਾਂ।
ਮਾਂ ਬਾਪ ਦਾ ਵੱਖ ਵੱਖ ਹੋਣਾ।
ਤੈਨੂੰ ਪਿਆਰ ਕਰਨ ਦਾ, ਤੈਨੂੰ ਪਿਆਰ ਕਰਨ ਦਾ, ਤੈਨੂੰ ਪਿਆਰ ਕਰਨ ਦਾ ਬਸ ਹਰਜ਼ਾਨਾ ਭਰ ਦਿਆਂ, ਤੈਨੂੰ ਪਿਆਰ ਕਰਨ ਦਾ, ਨੀ ਤੈਨੂੰ ਪਿਆਰ ਕਰਨ ਦਾ, ਨੀ ਤੈਨੂੰ ਪਿਆਰ ਕਰਨ ਦਾ।
ਬੱਲੇ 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 ਬੱਲੇ, ਨੀ ਅੱਜ ਫਿਰ ਕਿੱਥੇ ਚੱਲੀ ਐ ਮੋਰਨੀ ਬਣ ਕੇ, ਮੋਰਨੀ ਬਣ ਕੇ? ਅੱਜ ਫਿਰ ਕਿੱਥੇ ਚੱਲੀ ਐ ਮੋਰਨੀ ਬਣ ਕੇ, ਮੋਰਨੀ ਬਣ ਕੇ? ਨੈਣਾਂ ਦੇ ਵਿੱਚ ਲੱਭ ਲੱਭ ਸੁਰਮਾ ਨੀ, ਪੈਰੀਂ ਝਾਂਜਰ ਛਣਕੇ, ਨੀ ਅੱਜ ਫਿਰ ਕਿੱਥੇ, ਅੱਜ ਫਿਰ ਕਿੱਥੇ ਚੱਲੀ ਐ ਮੋਰਨੀ ਬਣ ਕੇ, ਮੋਰਨੀ ਬਣ ਕੇ? ਅੱਜ ਫਿਰ ਕਿੱਥੇ ਚੱਲੀ ਐ ਮੋਰਨੀ ਬਣ ਕੇ, ਮੋਰਨੀ ਬਣ ਕੇ? ਸੋ
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਤਸਵੀਰਾਂ ਜਿਹੜੀਆਂ ਪੰਜਾਬ ਪ੍ਰੈਸ ਕਲੱਬ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਇੱਕ ਗੀਤ ਰਿਲੀਜ਼ ਕੀਤਾ ਜਾ ਰਿਹਾ। ਸੋ ਉਹਦੀਆਂ ਲਾਈਵ
ਕੁਝ ਮੈਂ ਸਿੱਖਿਆ, ਇਹਨਾਂ ਕਰਕੇ ਹੀ ਸਿੱਖਿਆ, ਗਾਉਣ ਵਜਾਉਣ ਸਾਰਾ ਕੁਝ ਇਹਨਾਂ ਨੇ ਸਿਖਾਇਆ।
ਅੱਜ ਆਏ ਹੋ?
ਹਾਂਜੀ।
ਤੁਹਾਡੇ ਬੱਚੇ।
ਤੇ ਹੁਣ ਆਈਡਲ ਕਿਹਨੂੰ ਮੰਨਦੇ ਹੋ ਤੁਸੀਂ? ਜੇ ਕਿਸੇ ਨੂੰ ਦੇਖਦੇ ਹੋ, ਕਿਹੋ ਜਿਹਾ ਬਣਨਾ ਚਾਹੁੰਦੇ ਹੋ? ਆਈਡਲ ਕਿਹਨੂੰ ਮੰਨਦੇ ਹੋ?
ਮੈਂ ਸਭ ਤੋਂ ਪਹਿਲੇ ਨੰਬਰ ਤੇ ਤਾਂ ਮੈਂ ਆਪਣੇ ਪਾਪਾ ਦੇ ਜਿਹਾ ਬਣਨਾ ਚਾਹੁੰਦਾ। ਦੂਜੇ ਨੰਬਰ ਤੇ ਮੈਂ ਖਾਨ ਸਾਹਿਬ ਜੀ ਵਾਂਗੂ ਬਹੁਤ ਹੀ ਜਾਣੀ ਵੱਡਾ ਸਕਸੈਸ ਹੋਣਾ ਚਾਹੁੰਦਾ।
ਖਾਨ ਸਾਹਿਬ ਕਿਹੜੇ? ਬਹੁਤ ਹੈਗੇ ਆ ਇਸ ਲਾਈਨ ਦੇ ਵਿੱਚ।
ਖਾਨ ਸਾਹਿਬ ਪੰਜਾਬੀ ਸਿੰਗਰ, ਉਹਨਾਂ ਨੂੰ ਜਾਣੀ ਨਾਮ ਨਾਲ ਨਹੀਂ ਜਾਣਿਆ, ਉਹਨਾਂ ਨੂੰ ਖਾਨ ਸਾਹਿਬ ਹੀ ਕਹਿੰਦੇ ਨੇ।
ਕੁਛ ਉਹਨਾਂ ਦਾ ਸੁਣਾ ਦਿਓ।
ਹੁਣ ਜਦੋਂ ਜਿਹੜੇ ਉਸਤਾਦ ਕੁੜੀ ਦੂਰ ਦੂਰ ਜਾਵੇ ਮੇਰੇ ਕਾਲੇ ਰੰਗ ਤੋਂ, ਹਲੇ ਉੱਠੀ ਹੋਈ ਸੌ ਕੇ ਮੁੰਡੇ ਭਰਦੇ ਨੇ ਹੋਂਕੇ, ਲੋੜ ਹੀ ਨੀ ਪਤਲਾਂ ਨੂੰ ਮੇਕਅਪ ਦੀ। 18 19 20 ਕੁੜੀ ਇੰਜ ਚਮਕੀ, ਉਤਰਦੀ ਜਾਂਦੀ ਜਿਵੇਂ ਸੱਪ ਦੀ, ਸੱਪ ਤੋਂ ਖਿਆਲ ਆਇਆ ਉਹਦੀ ਅੱਖ ਦਾ, ਬਚਣਾ ਔਖਾ ਏ ਜ਼ਹਿਰੀਲੇ ਡੰਗ ਤੋਂ। ਹੋ ਕਾਲੇ ਜਿਹੇ ਲਿਬਾਸ ਦੀ ਸ਼ੌਕੀਨਣ ਕੁੜੀ, ਦੂਰ ਦੂਰ ਜਾਵੇ ਮੇਰੇ ਕਾਲੇ ਰੰਗ ਤੋਂ। ਕਾਲੇ ਜਿਹੇ ਲਿਬਾਸ ਦੀ ਸ਼ੌਕੀਨਣ ਕੁੜੀ, ਦੂਰ ਦੂਰ ਜਾਵੇ ਮੇਰੇ ਕਾਲੇ ਰੰਗ ਤੋਂ। ਜਿਹੜੇ ਬੱਚਿਆਂ ਵੱਲ ਧਿਆਨ ਦਿੰਦੇ।
ਬੇਟਾ ਫੋਕਸ।
ਸਿੱਖਣ ਦਾ ਸ਼ੌਂਕ। ਓ ਲਾ ਲਾ, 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 ਚਾਹੀਦੀ ਹੀ ਜੱਕ ਜੱਕ ਸੋਮਾਰੀ ਦੀ ਜੱਕ ਜੱਕ ਸੂਦਾ ਗੁਲਾਲਾ ਚਾਹੀਦੀ ਜੱਕ ਜੱਕ। ਆਰਾ ਬੰਜਾਏ ਬੋ ਇਨ ਦਾ ਬੈਨਯੋ tumada denga benyo. Second D, second dog, tell me what's the taxi I'm on the one and the said I'm the mother to my say yo, the mother thing the bay yo. I'm a talk me, the am sad me talk me, with the mess sad me boom, kurbiu, ichuk me bal me kella me sel pahare, at sel kella malestik, at sel kella mestik, at sel kella me beauty to the make you build me up, you build me up, believe it, believe it. Man can tell him, in the mahalim, but now man can tell him, Liskudun tamashub, manutani zalim, Liskudun tamashub, manutani zalim. Allah kallak maibha, ashiyo ya buibha, Allah kallak maibha, ashiyo ya buibha. Umad Ismail dak inta mahalim, Umad Ismail dak inta mahalim, inta mahalim, but now man can tell him. Up, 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 بسدوا زلتا أبو أتاك تقوسين يالم داي كندين بوتالا زهلو باي بوتابو نام نزم نام كوكسا نفس مايا ريكي ريكي ريكا بريكا بومينو بوتي دتا بوتر للا تفلا مكسين زتينو أكاستمينو أرسو بارا گورا ورابو ياغا دومالا گورا اف اف تسدوا زلتا أبو.
सातों में जब ਛੇੜੇ ਸਖੀਆਂ ਬਾਤੋਂ में, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ, ਮੈਨੂੰ ਯਾਦਾਂ ਤੇਰੀਆਂ ਆਉਂਦੀਆਂ ਨੇ, ਮੈਨੂੰ ਯਾਦਾਂ।
ਜੀ ਕਿਉਂ ਗੱਲਾਂ ਕਰਨ ਤਲਾਕ ਦੀਆਂ, ਕਿਉਂ ਗੱਲਾਂ ਕਰਨ ਤਲਾਕ ਦੀਆਂ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਮਾਹਰੁਖ ਆਲਮ ਹੈ।
ਮੇਰਾ ਨਾਮ ਅਲੀਸ਼ਾ ਆਲਮ।
ਇਸ ਤੋਂ ਪਹਿਲਾਂ ਵੀ ਕੋਈ ਗੀਤ ਗਾਏ ਕਿ ਇਹੀ ਹੈ?
ਪਹਿਲਾ ਗੀਤ ਹੈ।
ਇਸ ਤੋਂ ਪਹਿਲਾਂ ਪ੍ਰੈਕਟਿਸ।